ਸਭ ਤੋਂ ਪਹਿਲਾਂ ਜਦੋਂ ਇੰਦਰਪ੍ਰੀਤ ਜੀ ਮੈਂ ਪੁਰਾਣੀਆਂ ਘਟਨਾਵਾਂ ਵੱਲ ਜਾਂਦਾ, ਮੈਨੂੰ ਲੱਗਦਾ ਇਹ ਘਟਨਾ ਦਾ ਜ਼ਿਕਰ ਕਰਨਾ ਬੜਾ ਜ਼ਰੂਰੀ ਹੈ। ਬੇਅਦਬੀ ਮਾਮਲਿਆਂ ਤੇ ਇਹ ਜੇ ਗੱਲ ਕਲੀਅਰ ਨਹੀਂ ਹੁੰਦੀ ਤਾਂ ਗੱਲ ਸਮਝਣੀ ਔਖੀ ਹੋ ਜਾਊਗੀ। ਜਦੋਂ ਕੁੰਵਰ ਵਿਜੇ ਪ੍ਰਤਾਪ ਵਾਲੀ ਰਿਪੋਰਟ ਹਾਈ ਕੋਰਟ ਖਾਰਜ ਕਰ ਦਿੰਦੀ ਹੈ ਤਾਂ ਰੌਲਾ ਇਹ ਪਿਆ ਸੀਗਾ ਕਿ ਉਹਨਾਂ ਦਿਨਾਂ ਦੇ ਵਿੱਚ ਉਦੋਂ ਦੇ ਲਾਅ ਵਿਭਾਗ ਨੇ, ਜਿਹੜਾ ਇਹਨਾਂ ਦਾ ਐਡਵੋਕੇਟ ਜਨਰਲ ਦਾ ਦਫ਼ਤਰ ਹੈ, ਉਹਨੇ ਸੀਰੀਅਸਨੈਸ ਨਹੀਂ ਸੀ ਦਿਖਾਈ, ਕੇਸ ਨੂੰ ਉਸ ਤਰੀਕੇ ਨਾਲ ਪਰਸਿਊ ਨਹੀਂ ਕੀਤਾ ਸੀ, ਪੁਲਿਸ ਅਧਿਕਾਰੀਆਂ ਨੇ ਕੋਆਪਰੇਟ ਨਹੀਂ ਸੀ ਕੀਤਾ, ਇਸ ਕਰਕੇ ਉਹ ਮਾਮਲਾ ਡਿੱਗ ਪਿਆ। ਇਸ ਤੋਂ ਬਾਅਦ ਤੁਰੰਤ ਪ੍ਰਭਾਵ ਨਾਲ ਜਿਹੜੀ ਕੱਲ੍ਹ ਅਸੀਂ ਗੱਲ ਕੀਤੀ ਸੀਗੀ ਕਿ ਕੈਬਨਿਟ ਦੀ ਇੱਕ ਮੀਟਿੰਗ ਕਾਹਲੀ ਚ ਸੱਦੀ ਜਾਂਦੀ ਹੈ। ਦਰਅਸਲ ਉਹ ਕੈਬਨਿਟ ਦੀ ਮੀਟਿੰਗ ਕਿਉਂ ਸੱਦੀ ਜਾਂਦੀ ਹੈ, ਇੱਕ ਸਟੋਰੀ ਹੋਰ ਸਾਹਮਣੇ ਆ ਰਹੀ ਹੈ। ਇੱਕ ਬਹੁਤ ਅੰਦਰਲੇ ਜਾਣਕਾਰ ਨੇ ਇਸ ਸੰਬੰਧੀ ਦੱਸਿਆ ਕਿ ਜਦੋਂ ਹਾਈ ਕੋਰਟ ਨੇ ਕੁੰਵਰ ਵਿਜੇ ਪ੍ਰਤਾਪ ਵਾਲੀ ਰਿਪੋਰਟ ਖਾਰਜ ਕਰਤੀ ਤਾਂ ਕੈਪਟਨ ਅਮਰਿੰਦਰ ਸਿੰਘ ਨੇ, ਕਰੋਨਾ ਦੇ ਦਿਨ ਸੀਗੇ, ਆਨਲਾਈਨ ਇੱਕ ਮੀਟਿੰਗ ਕਾਲ ਕੀਤੀ ਇਸ ਮਾਮਲੇ ਉੱਤੇ ਰਾਏ ਲੈਣ ਲਈ। ਉਹਦੇ ਵਿੱਚ ਸੀਨੀਅਰ ਵਕੀਲ ਸ਼ਾਮਲ ਸੀ ਇਹਨਾਂ ਦੀ ਪਾਰਟੀ ਦੇ, ਪੀ ਚਿਦੰਬਰਮ ਸਾਹਿਬ, ਕਪਿਲ ਸਿੱਬਲ ਸਾਹਿਬ ਉਦੋਂ ਇਹਨਾਂ ਦੇ ਨਾਲ ਹੀ ਹੁੰਦੇ ਸੀਗੇ, ਔਰ ਉਹਦੇ ਨਾਲ ਹੀ ਇਹਨਾਂ ਨੇ ਅਭਿਸ਼ੇਕ ਮਨੂ ਸਿੰਘਵੀ, ਰਜੀਵ ਔਰ ਸਾਡੇ ਦੋ ਇੱਥੋਂ ਦੇ ਜਸਟਿਸ ਰਣਜੀਤ ਸੋਂ, ਜਸਟਿਸ ਮਹਿਤਾਬ ਸੋਂ, ਦਿਨਕਰ ਗੁਪਤਾ ਸੀਗੇ, ਅਤੁਲ ਨੰਦਾ ਸੀਗੇ, ਸੁਰੇਸ਼ ਕੁਮਾਰ ਸੀਗੇ, ਤੇਜਵੀਰ ਸਿੰਘ ਸੀਗੇ। ਆਨਲਾਈਨ ਇਸ ਮੀਟਿੰਗ 'ਚ ਫੈਸਲਾ ਹੁੰਦਾ ਹੈ ਜਿਹਦੇ ਤਿੰਨ ਨੁਕਤੇ ਸੀਗੇ। ਇੱਕ ਤਾਂ ਐਸਐਲਪੀ ਸੁਪਰੀਮ ਕੋਰਟ 'ਚ ਪਾਈ ਜਾਵੇ ਹਾਈ ਕੋਰਟ ਦੇ ਇਸ ਫੈਸਲੇ ਖਿਲਾਫ, ਦੂਜਾ ਇਸ ਮਾਮਲੇ ਵਿੱਚ ਜਿਹੜੀ ਹਾਈ ਕੋਰਟ ਨੇ ਕਿਹਾ ਐਸਆਈਟੀ ਬਣਾਉਣ ਲਈ, ਤੇ ਤੀਜਾ ਜਿਹੜਾ ਬਾਦਲਾਂ ਨੂੰ ਇਹਦੇ ਵਿੱਚ ਰਾਹਤ ਦਿੱਤੀ ਗਈ ਆ। ਦਰਅਸਲ ਇਹ ਤਾਂ ਮਾਮਲੇ ਟਰਾਇਲ ਕੋਰਟ ਦੇ ਵਿੱਚ ਜਾ ਚੁੱਕੇ ਨੇ, ਚਲਾਨ ਪੇਸ਼ ਹੋ ਚੁੱਕਿਆ, ਇਸ ਕਰਕੇ ਸੁਪਰੀਮ ਕੋਰਟ ਅੱਗੇ ਇਹ ਵੀ ਪੱਖ ਰੱਖਿਆ ਜਾਵੇ। ਲੇਕਿਨ ਉੱਥੋਂ ਇੱਕ ਸੁਝਾਅ ਆਉਂਦਾ ਹੈ ਕਿ ਇਸ ਸੰਬੰਧੀ ਇੱਕ ਕੈਬਨਿਟ ਤੋਂ ਪ੍ਰਵਾਨਗੀ ਲੈ ਲਈ ਜਾਵੇ, ਕੈਬਨਿਟ ਦੇ ਸਾਹਮਣੇ ਵੀ ਮਾਮਲਾ ਰੱਖਿਆ ਜਾਵੇ। ਸੋ ਕੈਬਨਿਟ ਕਾਲ ਕੀਤੀ ਜਾਂਦੀ ਆ, ਤੰਬੂ ਲਾਏ ਜਾਂਦੇ ਨੇ ਪੰਜਾਬ ਭਵਨ ਦੇ ਵਿੱਚ ਬਾਹਰਲੇ ਪਾਸੇ, ਉੱਥੇ ਇਹ ਮੀਟਿੰਗ ਰੱਖੀ ਜਾਂਦੀ ਆ। ਡਿਸਟੈਂਸ ਕਾਫੀ ਰੱਖਿਆ ਜਾਂਦਾ, ਬੰਦੇ ਤੋਂ ਬੰਦੇ ਦੀ ਦੂਰੀ ਕਾਫੀ ਸੀਗੀ। ਜਿੱਥੇ ਇਹ ਮੀਟਿੰਗ ਹੋਣੀ ਸੀ ਉਸ ਤੋਂ ਪਹਿਲਾਂ ਇੰਟੈਲੀਜੈਂਸ ਇਨਪੁਟ ਦੇ ਆਧਾਰ ਤੇ ਉਦੋਂ ਦੀ ਸਰਕਾਰ ਦੇ ਆਲਾ ਅਧਿਕਾਰੀਆਂ ਕੋਲੇ ਸੂਚਨਾ ਆ ਗਈ ਕਿ ਸੁਖਜਿੰਦਰ ਸਿੰਘ ਰੰਧਾਵਾ ਤੇ ਚਰਨਜੀਤ ਸਿੰਘ ਚੰਨੀ ਇਸੇ ਮਾਮਲੇ ਦੇ ਉੱਤੇ ਦੋ ਵੱਡੇ ਅਧਿਕਾਰੀਆਂ ਨੂੰ ਘੇਰ ਸਕਦੇ ਨੇ। ਮੈਂ ਕੈਟੇਗੋਰੀਕਲੀ ਕਹੂੰਗਾ ਕਿ ਉਹ ਐਡਵੋਕੇਟ ਜਨਰਲ ਦੇ ਦਫ਼ਤਰ ਨੂੰ ਤੇ ਡੀਜੀਪੀ ਦਫ਼ਤਰ ਦੋਨਾਂ ਨੂੰ ਘੇਰੇ 'ਚ ਲੈ ਸਕਦੇ ਨੇ, ਕੈਪਟਨ ਅਮਰਿੰਦਰ ਸਿੰਘ ਦੀ ਸਥਿਤੀ ਖਰਾਬ ਹੋ ਸਕਦੀ ਹੈ। ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਦੇ ਕੰਨ ਪੂਰੀ ਤਰ੍ਹਾਂ ਭਰ ਦਿੱਤੇ ਗਏ ਔਰ ਜਿੰਨਾ ਸੁਖਜਿੰਦਰ ਸਿੰਘ ਰੰਧਾਵਾ ਸੰਬੰਧੀ ਔਰ ਇਹਨਾਂ ਦੀ ਆਪਸ ਵਿੱਚ ਕਨਵਰਸੇਸ਼ਨ ਸੀਗੀ, ਈਵਨ WhatsApp ਕਾਲ, ਜੋ ਸਾਰੀਆਂ ਡਿਟੇਲਸ ਤੇ ਜਿਹੜੀਆਂ ਅਖਬਾਰਾਂ 'ਚ ਛਪੀਆਂ ਰਿਪੋਰਟਾਂ ਸੀਗੀਆਂ, ਉਹ ਸਾਰੀਆਂ ਇੱਕ ਪੁਲੰਦਾ ਬਣਾ ਕੇ ਕੈਪਟਨ ਨੂੰ ਦਿੱਤਾ ਜਾਂਦਾ ਹੈ। ਸਵਾਲ ਇਸ ਵੇਲੇ ਦਾ ਇਹ ਹੈ ਕਿ ਕਿਵੇਂ ਬੇਅਦਬੀ ਮਾਮਲਿਆਂ ਦੇ ਉੱਤੇ ਸੀਰੀਅਸਨੈਸ ਦਿਖਾਉਣ ਦੀ ਬਜਾਏ ਸਾਰਾ ਮਾਮਲਾ ਸਿਆਸਤ ਤੇ ਕੇਂਦਰਿਤ ਹੋ ਜਾਂਦਾ। ਜਿੱਥੇ ਫੈਸਲਾ ਇਹ ਲਿਆ ਜਾਣਾ ਸੀ ਕਿ ਬੇਅਦਬੀ ਮਾਮਲਿਆਂ 'ਚ ਜੋ ਗਲਤੀਆਂ ਹੋਈਆਂ ਨੇ, ਜਿਵੇਂ ਹਾਈ ਕੋਰਟ 'ਚ ਰਿਪੋਰਟ ਕਾ ਖਾਰਜ ਹੋ ਗਈ, ਇਹਨੂੰ ਅੱਗੇ ਟੈਕਲ ਕਿਵੇਂ ਕੀਤਾ ਜਾਵੇ, ਇੱਥੋਂ ਹੀ ਇਹਨਾਂ ਦੀ ਸਿਆਸਤ ਚੱਲਣੀ ਸੀ, ਪਰ ਇਹ ਸਿਆਸਤ ਦਾ ਸ਼ਿਕਾਰ ਹੋ ਗਏ। ਕੈਪਟਨ ਅਮਰਿੰਦਰ ਸਿੰਘ ਨੇ ਉਹ ਜਿਹੜੇ ਉਹਨਾਂ ਦੇ ਕੰਨ ਭਰੇ ਗਏ ਸੀ, ਆਉਂਦਿਆਂ ਹੀ ਆਪਣੀ ਕੈਬਨਿਟ ਦੇ ਦੁਆਲੇ ਹੋ ਗਏ। ਖਾਸ ਤੌਰ ਤੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਟਾਰਗੇਟ ਕੀਤਾ ਗਿਆ। ਬੋਲ ਬੁਲਾਰਾ ਹੁੰਦਾ ਸੀ, ਬਾਕੀ ਸਾਰੀ ਗੱਲ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ, ਜਿਹਦੇ ਵਿੱਚੋਂ ਅਸਤੀਫੇ ਆਉਂਦੇ ਆ, ਜਿਹਦੇ ਵਿੱਚੋਂ ਇਹ ਸਾਰਾ ਕੁਝ ਹੁੰਦਾ ਹੈ। ਹੁਣ ਸਵਾਲ ਇੱਥੇ ਇੰਦਰਪ੍ਰੀਤ ਜੀ ਇਹ ਉੱਠਦਾ ਹੈ ਕਿ ਉਦੋਂ ਦੇ ਐਡਵੋਕੇਟ ਜਨਰਲ ਦੇ ਦਫ਼ਤਰ ਦੇ ਸੀਨੀਅਰ ਅਫਸਰ ਸੀਗੇ, ਲਾ ਅਫਸਰ ਸੀਗੇ, ਉਹ ਕੀ ਕਰ ਰਹੇ ਸੀ ਇਸ ਮਾਮਲੇ 'ਚ? ਹਾਈ ਕੋਰਟ 'ਚ ਉਹ ਅਪੀਅਰ ਕਿਉਂ ਨਹੀਂ ਹੁੰਦੇ ਰਹੇ? ਆਖਰ ਉਹਨਾਂ ਵੱਲੋਂ ਸੀਨੀਅਰ ਵਕੀਲ ਜਿਹੜੇ ਇਹਨਾਂ ਦੇ ਆਪਣੇ ਸੀ, ਉਹ ਕਿਉਂ ਪੇਸ਼ ਨਹੀਂ ਹੁੰਦੇ ਰਹੇ? ਜਿਹੜੀ ਪੁਲਿਸ ਵਿਭਾਗ ਨੇ ਇਨਪੁਟਸ ਦੇਣੀਆਂ ਸੀ, ਉਹ ਕਿਉਂ ਨਹੀਂ ਦਿੱਤੀਆਂ ਜਾਂਦੀਆਂ ਰਹੀਆਂ? ਇਸ ਸਵਾਲ ਨੇ ਅਜੇ ਤੱਕ ਵੀ ਪਿੱਛਾ ਨਹੀਂ ਛੱਡਿਆ ਕਿ ਕੀ ਇਹਨੂੰ ਟੈਕਲ ਠੀਕ ਨਹੀਂ ਸੀ ਕੀਤਾ ਗਿਆ। ਉਸ ਤੋਂ ਬਾਅਦ ਜਿਹੜੀ ਐਸਐਲਪੀ ਸੁਪਰੀਮ ਕੋਰਟ 'ਚ ਪਾਈ ਜਾਂਦੀ ਹੈ, ਉਹ ਕਦੇ ਲੱਗੀ ਕਿਉਂ ਨਹੀਂ? ਜੇ ਐਸਐਲਪੀ ਦੇ ਉੱਤੇ ਫੈਸਲਾ ਹੋ ਗਿਆ ਸੀ ਸਪੈਸ਼ਲ ਲੀਵ ਪਟੀਸ਼ਨ ਤੇ, ਉਹ ਕਦੇ ਲੱਗੀ ਕਿਉਂ ਨਹੀਂ? ਸੋ ਬੇਅਦਬੀ ਮਾਮਲਿਆਂ ਦੇ ਉੱਤੇ ਜਿਹੜੀ ਇਹ ਪੋਲਿਟਿਕਸ ਆ, ਜੇ ਤੁਸੀਂ ਇਹਨੂੰ ਸਮਝੋਗੇ ਤਾਂ ਨੀਅਤ ਖੜੀ ਆ, ਕਾਨੂੰਨ ਕਿਤੇ ਨਹੀਂ ਆੜੇ ਆ ਰਿਹਾ। ਕਾਨੂੰਨ ਤਾਂ ਤਾਂ ਆਉਂਦਾ ਜੇਕਰ ਕੋਈ ਸਜ਼ਾ ਤੱਕ ਜਾਂਦਾ ਤੇ ਸਜ਼ਾ ਪ੍ਰੋਪਰ ਨਾ ਹੁੰਦੀ। ਲੋਕ ਕਹਿੰਦੇ ਇਹ ਕੀ ਤਮਾਸ਼ਾ ਹੈ ਕਿ ਬੰਦਾ ਦੋਸ਼ੀ ਵੀ ਆ ਤੇ ਉਹ ਉਹਨੂੰ ਅੰਦਰ ਵੀ ਨਹੀਂ ਜਾਣਾ ਪਿਆ, ਬਾਹਰੋਂ ਬਾਹਰ ਜ਼ਮਾਨਤ ਮਿਲ ਗਈ। ਤਾਂ ਤਾਂ ਕਾਨੂੰਨ ਦੀ ਗੱਲ ਕਰੀਏ, ਗੱਲ ਤਾਂ ਨੀਤਾਂ ਦੀ ਆ। ਜੇ ਮੈਂ ਉਸ ਦਿਨ ਦੇ ਘਟਨਾਕ੍ਰਮ ਨੂੰ ਇੱਕ ਵਾਰੀ ਤੁਹਾਡੇ ਕੋਲ ਵੀ ਸਮਝਾਂ ਕਿ ਉਹ ਐਸ ਐਸਾ ਮੋੜ ਸੀ ਜਿੱਥੋਂ ਕੈਪਟਨ ਅਮਰਿੰਦਰ ਸਿੰਘ ਦੀ ਪੋਲਿਟਿਕਸ ਵੀ ਹਾਸ਼ੀਏ ਤੇ ਚਲੇ ਜਾਂਦੀ ਹੈ। ਉਦੋਂ ਸੁਨੀਲ ਜਾਖੜ ਨੂੰ ਬਤੌਰ ਪਾਰਟੀ ਪ੍ਰਧਾਨ ਸੱਦਿਆ ਗਿਆ ਸੀ ਤਾਂ ਕਿ ਪਾਰਟੀ ਦੀ ਸ਼ਮੂਲੀਅਤ ਹੋ ਜੇ, ਲੇਕਿਨ ਜਦੋਂ ਰੌਲਾ ਵੱਧ ਗਿਆ, ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦਾ ਸਾਥ ਦੇਣ ਦੀ ਬਜਾਏ ਜਿਹੜੀ ਕੈਪਟਨ ਅਮਰਿੰਦਰ ਨੂੰ ਉਮੀਦ ਸੀ ਕਿ ਜਾਖੜ ਮੇਰੇ ਨਾਲ ਖਲੋਣਗੇ, ਉਹ ਦੂਜੀ ਧਿਰ 'ਚ ਆਪਣੇ ਐਮਐਲਏਸ ਦੇ ਨਾਲ ਜਾ ਕੇ, ਮੰਤਰੀਆਂ ਦੇ ਨਾਲ ਖਲੋ ਗਏ। ਸੋ ਇੰਦਰਪ੍ਰੀਤ ਜੀ, ਇੱਕ ਵਾਰੀ ਦੱਸਿਓ ਕਿ ਸਿਆਸਤ ਕਿਵੇਂ ਕਿਵੇਂ ਹੁੰਦੀ ਰਹਿੰਦੀ ਆ ਬੇਅਦਬੀਆਂ ਦੇ ਉੱਤੇ, ਤੇ ਸਾਡੀ ਅੱਜ ਜਿਹੜੀ ਸਿਲੈਕਟ ਕਮੇਟੀ ਦੀ ਮੀਟਿੰਗ ਹੈ, ਇਹਦੇ ਲਈ ਤਰਜੀਹਾਂ ਕੀ ਨੇ, ਇਹ ਕੀ ਸੋਚਣ, ਕਿਵੇਂ ਅੱਗੇ ਵਧਣ?
ਰੰਧਾਵਾ ਸਾਹਿਬ, ਇਹ ਕਿਉਂ ਸੀਗਾ ਜਿਹੜੀ ਤੁਸੀਂ ਸਾਰੀ ਇਹ ਗੱਲ ਦੱਸੀ ਹੈ, ਇਹਦੇ ਪਿੱਛੇ ਕਾਰਨ ਕੀ ਸੀ ਕਿ ਦੋ ਬੰਦਿਆਂ ਨੂੰ ਟਾਰਗੇਟ ਕੀਤਾ ਜਾਣਾ ਹੈ, ਇੱਕ ਅਤੁਲ ਨੰਦਾ ਹੋਰਾਂ ਨੂੰ ਦੇ ਆਫਿਸ ਨੂੰ, ਇੱਕ ਡੀਜੀਪੀ ਦੇ ਆਫਿਸ ਨੂੰ? ਉੱਥੇ ਤੱਕ ਗੱਲ ਪਹੁੰਚੀ ਕਿਉਂ? ਇਹਦੇ ਇਹਦੀ ਵੀ ਇੱਕ ਬੈਕਗ੍ਰਾਉਂਡ ਹੈ। ਤੁਸੀਂ ਦਸ ਇੱਥੇ ਤੱਕ ਆ ਗਏ ਨਾ, ਤੇ ਗੱਲ ਅਸਲ 'ਚ ਇਹ ਸੀ ਰਹੀ ਹੈ, ਇਸ ਤੋਂ ਪਹਿਲਾਂ ਵੀ ਜੇ ਤੁਸੀਂ ਅਖਬਾਰਾਂ ਉਸ ਟਾਈਮ ਦੀਆਂ ਪੜ੍ਹੀਆਂ ਹੋਣ, ਅਸੀਂ ਬਹੁਤ ਸਾਰੀਆਂ ਰਿਪੋਰਟਸ ਕੀਤੀਆਂ ਨੇ ਕਿ ਜਿੰਨੇ ਵੀ ਵੱਡੇ ਵੱਡੇ ਮਾਮਲੇ ਸੀ ਉਹਦੇ ਵਿੱਚ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਹੈ ਹਮੇਸ਼ਾ ਹੀ, ਤਾਂ ਉਹ ਦਿੱਕਤਾਂ ਵੀ ਸਾਹਮਣੇ ਆ ਰਹੀਆਂ ਸੀ। ਅਤੁਲ ਨੰਦਾ ਦਾ ਆਫਿਸ ਜਿਹੜਾ ਹੈ ਟਾਰਗੇਟ ਤੇ ਸੀ। ਜੇ ਅਸੀਂ ਪ੍ਰਗਟ ਸਿੰਘ ਦੀ ਵੀ ਬਾਅਦ ਚ ਗੱਲ ਕਰਨੀ ਹੈ, ਉਹ ਇਸ ਚੀਜ਼ ਦੇ ਗਵਾਹ ਵੀ ਨੇ। ਜਦੋਂ ਅਤੁਲ ਨੰਦਾ, ਅਸੀਂ ਪਹਿਲਾਂ ਇਹ ਵਾਲਾ ਕੇਸ ਹਾਰੇ ਹਾਂ, ਬਿਜਲੀ ਪਾਵਰਕਾਮ ਨਾਲ ਸੰਬੰਧਿਤ ਜਿਹੜੇ ਸਮਝੌਤੇ ਹੋਏ ਸੀਗੇ ਉਹਦਾ ਕੇਸ ਹਾਰੇ ਹਾਂ, ਸਾਨੂੰ ਸਭ ਤੋਂ ਵੱਡੀ ਮਾਰ ਤਾਂ ਉਦੋਂ ਪਈ ਸੀ। ਉਸ ਤੋਂ ਇਲਾਵਾ ਹੋਰ ਵੀ ਸੀ, ਲੇਕਿਨ ਉਹ ਬਹੁਤ ਵੱਡੀ ਮਾਰ ਸੀਗੀ। ਤੇ ਤੁਹਾਨੂੰ ਯਾਦ ਹੋਊਗਾ ਉਹਨਾਂ ਦਿਨਾਂ 'ਚ ਸੁਨੀਲ ਜਾਖੜ ਹੋਰਾਂ ਨੇ ਉੱਥੇ ਮਤਲਬ ਪੰਜਾਬ ਭਵਨ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਮਤਲਬ ਉਹਨੂੰ ਪਬਲਿਕਲੀ ਬਹੁਤ ਬੁਰੀ ਤਰ੍ਹਾਂ ਇੱਕ ਤਰ੍ਹਾਂ ਦਾ ਕੀ ਕਵਾਂਗੇ ਆਪਾਂ ਹੁਣ, ਬਹੁਤ ਬੁਰੀ ਤਰ੍ਹਾਂ ਪਏ ਸੀ ਉਹਨੂੰ, ਅਤੁਲ ਨੰਦਾ ਹੋਰਾਂ ਨੂੰ। ਬਹੁਤ ਖਬਰਾਂ ਛਪੀਆਂ ਇਹ ਉਹਨਾਂ ਦਿਨਾਂ 'ਚ ਅਸੀਂ ਛਾਪੀਆਂ ਕਿ ਯਾਰ ਉਹਨਾਂ ਨੇ ਇੱਥੋਂ ਤੱਕ ਕਹਿਤਾ ਵੀ ਅਸੀਂ ਕੀ ਤੈਨੂੰ ਕੇਸ ਹਾਰਨ ਵਾਸਤੇ ਰੱਖਿਆ ਹੋਇਆ, ਮਤਲਬ ਤੂੰ ਸਰਕਾਰ ਦਾ ਤੂੰ ਤੇ ਕੇਸ ਜਿਤਵਾਣੇ ਨੇ ਕਿ ਅਸੀਂ ਤੇ, ਤੇਰੇ ਆਫਿਸ ਨੂੰ ਚਲਾਉਣ ਲਈ ਤੈਨੂੰ ਰੱਖਿਆ ਹੋਇਆ। ਮਤਲਬ ਇਸ ਤਰ੍ਹਾਂ ਤੱਕ ਦੀ ਤੂੰ ਤੜਾਕ ਵਾਲੀ ਭਾਸ਼ਾ ਦੇ ਵਿੱਚ ਵੀ ਉਦੋਂ ਗੱਲ ਹੋਈ। ਤੇ ਉਸ ਤੋਂ ਬਾਅਦ ਇਹ ਲਗਾਤਾਰ ਖਬਰਾਂ ਛਪ ਹੀ ਰਹੀਆਂ ਸੀ ਕਿ ਇੱਕੀ ਦੇ ਵਿੱਚ ਬੇਅਦਬੀ ਕਾਂਡ ਵਾਲਾ, ਜਿਸ ਤੇ ਸਰਕਾਰ ਦੀ ਸਾਰੀ ਟੇਕ ਸੀ ਕਿ ਅਸੀਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੀ ਮਤਲਬ ਐਸ I T ਬਣਾਈ ਹੋਈ ਹੈ, ਉਸ ਤੋਂ ਇਲਾਵਾ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੇ ਵੀ ਬਹੁਤ ਖੋਲ ਕੇ ਸਭ ਕੁਝ ਰੱਖਤਾ ਸੀਗਾ ਤੇ ਅਸੀਂ ਬਹੁਤ ਸਹੀ ਦਿਸ਼ਾ 'ਚ ਵਧ ਰਹੇ ਹਾਂ ਤੇ ਸਾਨੂੰ ਇਹਦਾ ਪੋਲੀਟੀਕਲੀ ਵੀ ਲਾਭ ਹੋਊਗਾ ਤੇ ਜਿਹੜਾ ਬੇਅਦਬੀ ਨਾਲ ਸੰਬੰਧਿਤ ਲੋਕਾਂ ਨੂੰ ਅੰਦਰ ਕਰਨਾ ਉਹਦਾ ਵੀ ਲਾਭ ਹੋਊਗਾ। ਪਰ ਜਿੰਨੀ ਬੁਰੀ ਤਰ੍ਹਾਂ ਇਹ ਕੇਸ ਉੱਥੇ ਪਿਟਿਆ, ਉਹਦੇ 'ਚ ਇਹੀ ਅਤੁਲ ਨੰਦਾ ਹੋਰਾਂ ਦਾ ਆਫਿਸ ਔਰ ਡੀਜੀਪੀ ਦਾ ਆਫਿਸ, ਇਹ ਦੋਨੋਂ ਹੀ ਕਸੂਰਵਾਰ ਤਾਂ ਸੀਗੇ। ਔਰ ਇਹ ਵੀ ਪੱਕਾ ਸੀ ਉਸ ਦਿਨ ਕਿ ਸੁਖਜਿੰਦਰ ਰੰਧਾਵਾ ਹੋਣੀ ਇਸ ਨੂੰ ਬਹੁਤ ਬੁਰੀ ਤਰੀਕੇ ਨਾਲ ਉੱਥੇ ਚੱਕਣਗੇ ਤੇ ਮਤਲਬ ਇਹਨਾਂ ਦੇ ਬਹਾਨੇ ਕੈਪਟਨ ਅਮਰਿੰਦਰ ਸਿੰਘ ਤੇ ਵੀ ਨਿਸ਼ਾਨਾ ਸਾਧਿਆ ਜਾਣਾ, ਇਹ ਤਾਂ ਤੈਅ ਹੀ ਸੀ। ਇਸੇ ਕਰਕੇ ਕਿਉਂਕਿ ਫਿਰ ਇੰਟੈਲੀਜੈਂਸ ਸਰਵਿਸਿਜ਼ ਵੀ ਤਾਂ ਹੈਗੀਆਂ ਨੇ ਨਾ, ਉਹ ਪਤਾ ਤਾਂ ਲੱਗ ਹੀ ਜਾਂਦਾ ਕਈ ਚੀਜ਼ਾਂ ਦਾ, ਤਾਂ ਉਹ ਪਤਾ ਲੱਗ ਗਿਆ ਆਲਰੇਡੀ। ਜੇ ਸੁਖਜਿੰਦਰ ਰੰਧਾਵਾ ਇਹ ਛੇੜਦੇ ਤਾਂ ਤੁਸੀਂ ਜਿਹੜੀ ਗੱਲ ਕੀਤੀ ਹੈ ਨਾ ਵੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਉਮੀਦ ਸੀਗੀ ਕਿ ਸੁਨੀਲ ਜਾਖੜ ਉਹਨਾਂ ਨਾਲ ਲੱਗਣਗੇ, ਉਹਨਾਂ ਨਾਲ ਲੱਗਣ ਦਾ ਕੋਈ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ, ਕਿਉਂਕਿ ਉਹ ਅਤੁਲ ਨੰਦਾ ਤੋਂ ਪਹਿਲਾਂ ਹੀ ਬਹੁਤ ਜ਼ਿਆਦਾ ਖਫਾ ਸੀਗੇ। ਇਸ ਕਰਕੇ ਉੱਥੇ ਦਾ ਤਾਂ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ ਕਿ ਉੱਥੇ ਉਹਨਾਂ ਦਾ ਸਾਥ ਦੇ ਦਿੰਦੇ। ਇਸੇ ਕਰਕੇ ਇੱਕ ਤਿਕੜਮ ਜੀ ਹੁੰਦੀ ਹੈ ਨਾ, ਤਿਕੜਮ ਲੜਾਣਾ, ਕਿਉਂਕਿ ਇੰਟੈਲੀਜੈਂਸ ਸਰਵਿਸਿਜ਼ ਨੇ ਦੱਸਤਾ ਸੀਗਾ ਕਿ ਅੱਜ ਇਹ ਦੋ ਜਿਹੜੇ ਮਤਲਬ ਮਹਿਕਮੇ ਨੇ ਇਹ ਤਾਂ ਸਾਡੇ ਖਿਲਾਫ ਹੀ ਹੋ ਜਾਣੇ ਨੇ, ਤਾਂ ਉਦੋਂ ਫਿਰ ਇਹ ਤਿਕੜਮ ਜੀ ਲੜਾ ਕੇ ਇਸ ਨੂੰ ਡੀਰੇਲ ਕੀਤਾ ਗਿਆ। ਇਹ ਮਤਲਬ ਬਿਲਕੁਲ ਅਲੱਗ ਤਰ੍ਹਾਂ ਦੇ, ਮਤਲਬ ਇਸ ਤੇ ਗੱਲ ਆਣ ਹੀ ਨਹੀਂ ਦਿੱਤੀ ਗਈ ਕਿ ਉਹ ਕਰਨ। ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਉਸ ਤੇ ਕਹਿੰਦਾ ਵੀ ਦੇਖੋ ਜੀ ਇਹ ਤੁਹਾਡੇ ਖਿਲਾਫ ਆਹ ਬੋਲੀ ਜਾ ਰਹੇ ਨੇ, ਬਾਹਰ ਤੁਹਾਡੀ ਮਤਲਬ ਨੁਕਤਾਚੀਨੀ ਕਰ ਰਹੇ ਨੇ ਫਲਾਣਾ, ਤਾਂ ਉਹ ਜਿਹੜਾ ਜਿਸ ਇਸ਼ੂ ਤੇ ਉਹ ਮੀਟਿੰਗ ਬੁਲਾਈ ਗਈ ਸੀ ਉਹ ਬਿਲਕੁਲ ਹੀ ਡੀਰੇਲ ਹੋ ਗਿਆ ਔਰ ਚਲੀ ਗਈ ਗੱਲ ਕਿਤੇ ਹੋਰ। ਫਿਰ ਉਹ ਜੱਗੂ ਭਗਵਾਨਪੁਰੀਆ ਹੋਰਾਂ ਦਾ ਮਾਮਲਾ ਆ ਗਿਆ। ਆਪਾਂ ਗੱਲ ਇਸ ਤੇ ਕੱਲ ਲੰਬੀ ਕਰ ਚੁੱਕੇ ਹਾਂ, ਇਸ ਨੂੰ ਮੈਂ ਰਿਪੀਟ ਨਹੀਂ ਕਰੂੰਗਾ ਹੁਣ, ਲੇਕਿਨ ਆਪਾਂ ਇਸ ਮਤਲਬ ਮੈਂ ਇਹ ਗੱਲ ਕਰ ਰਿਹਾ ਕਿ ਕਿਸ ਤਰ੍ਹਾਂ ਗੱਲ ਨੂੰ ਹਟਾਣਾ ਹੈ ਉਸ ਤੋਂ, ਟਾਰਗੇਟ ਤੋਂ, ਇਹ ਮਤਲਬ ਇੰਟੈਲੀਜੈਂਸ ਅਫਸਰ ਉਹਨਾਂ ਨੂੰ ਸਭ ਪਤਾ ਹੁੰਦਾ ਤੇ ਉਹਨਾਂ ਨੇ ਹੀ ਇਹ ਤਰੀਕੇਕਾਰ ਵਰਤੇ ਤੇ ਸਾਫ਼ ਤੌਰ ਤੇ ਅਤੁਲ ਨੰਦਾ ਹੋਣੀ ਵੀ ਤੇ ਡੀਜੀਪੀ ਆਫਿਸ ਜਿਹੜਾ ਦਿਨਕਰ ਗੁਪਤਾ ਹੋਰਾਂ ਦਾ ਉਹ ਸਾਫ਼ ਤੌਰ ਤੇ ਬਚ ਗਿਆ। ਤੇ ਸਾਰੀ ਗੱਲ ਜਿਹੜੇ ਜਿਸ ਬੰਦੇ ਨੇ ਅਟੈਕ ਕਰਨਾ ਸੀ ਅਟੈਕ ਹੀ ਉਹਦੇ ਉੱਤੇ ਹੋ ਗਿਆ, ਤੇ ਮਤਲਬ ਤੁਸੀਂ ਇਹ ਕਰੋ ਵੀ ਸ਼ਿਕਾਰੀ ਖੁਦ ਹੀ ਸ਼ਿਕਾਰ ਹੋ ਗਿਆ, ਮਤਲਬ ਇਸ ਤਰ੍ਹਾਂ ਦੇ ਹਾਲਾਤ ਉੱਤੇ ਬਣ ਗਏ। ਦੂਜੀ ਗੱਲ ਜਿਹੜੀ ਤੁਸੀਂ ਕਹੀ ਸੀ ਮੈਨੂੰ ਉਹ ਬਹੁਤ ਵਧੀਆ ਲੱਗੀ।
ਇਹ ਤੁਸੀਂ ਠੀਕ ਕਿਹਾ ਕਿ ਅਸੀਂ ਕਦੀ ਵੀ ਇਹਨਾਂ ਮਾਮਲਿਆਂ ਨੂੰ ਸਜ਼ਾਵਾਂ ਤੱਕ ਤਾਂ ਲਿਜਾ ਹੀ ਨਹੀਂ ਪਾਏ ਹਜੇ ਤੱਕ। ਮਤਲਬ ਦੋ ਹਜ਼ਾਰ ਪੰਦਰਾਂ ਦਾ ਕੇਸ ਹੈ, ਅਸੀਂ ਦੋ ਹਜ਼ਾਰ ਪੱਚੀ ਚ ਆ ਗਏ, ਦਸ ਸਾਲ ਹੋ ਗਏ, ਮਤਲਬ ਅਸੀਂ ਅਜੇ ਵੀ ਰੜਕੀ ਜਾ ਰਹੇ ਹਾਂ ਜੀ ਕਿ ਚਲਾਨ ਪੇਸ਼ ਹੋ ਗਿਆ, ਨਹੀਂ ਪੇਸ਼ ਹੋਇਆ, ਉਹ ਕੇਸ ਚੰਡੀਗੜ੍ਹ ਸ਼ਿਫਟ ਕਰਤੇ, ਨਹੀਂ ਕੀਤੇ, ਇਹਨਾਂ ਦੇ ਉੱਤੇ ਹੀ ਲੱਗੇ ਪਏ ਆ। ਅਜੇ ਤੱਕ ਦਸ ਸਾਲਾਂ 'ਚ ਅਸੀਂ ਇਹ ਇਸ ਨੂੰ ਕਿਸੇ ਸਿਰੇ ਤੇ ਨਹੀਂ ਚੜਾ ਸਕੇ, ਇਸ ਮਾਮਲੇ 'ਚ ਕੋਈ ਇਨਸਾਫ ਨਹੀਂ ਦਿਲਾ ਸਕੇ। ਸੋ ਇਹ ਪਲੇਟਫਾਰਮ ਤੇ ਕਹਿ ਚੁੱਕਿਆ ਵੀ ਇਹ ਹੁਣ ਪੋਲੀਟੀਕਲ ਟੂਲ ਬਣ ਚੁੱਕਿਆ ਵੀ ਕਦੋਂ ਕਿਸ ਲਈ ਕਦੋਂ ਯੂਜ਼ ਕਰਨਾ ਹੈ, ਉਦੋਂ ਹੀ ਪੋਲੀਟੀਕਲ ਪਾਰਟੀਆਂ ਨੂੰ ਕੱਢਦੀਆਂ ਨੇ, ਬਾਕੀ ਦਿਨ 'ਚ ਕੋਈ ਇਸ ਤੇ ਕੋਈ ਕਾਰਵਾਈ ਨਹੀਂ ਹੁੰਦੀ, ਸ਼ਾਂਤ ਹੋਣ ਤੱਕ ਜਾਂਦੇ। ਅੱਜ ਹੁਣ ਇਹ ਸਰਕਾਰ ਉਹਨਾਂ ਤਿੰਨ ਮਾਮਲਿਆਂ ਨੂੰ, ਜਿਹੜੇ ਮਾਮਲਿਆਂ ਦੇ ਉੱਤੇ ਅਕਾਲੀ ਭਾਜਪਾ ਸਰਕਾਰ ਇੱਕ ਤਰ੍ਹਾਂ ਦੀ ਹਾਸ਼ੀਏ ਤੇ ਚਲੀ ਗਈ ਜਾਂ ਜਿਨ੍ਹਾਂ ਮਾਮਲਿਆਂ ਨੂੰ ਟੈਕਲ ਕਰਨ ਲਈ ਕਾਂਗਰਸ ਨੇ ਕੋਈ ਐਫਰਟ ਨਹੀਂ ਕੀਤਾ, ਇਹਨਾਂ ਤਿੰਨਾਂ ਸਾਲਾਂ 'ਚ ਵੀ ਉਹ ਜਿਹੜੇ ਨੇ ਪਿੱਛੇ ਹੀ ਪਏ ਰਹੇ। ਤਾਂ ਸਰਕਾਰ ਨੇ ਕਿਸੇ ਬਹਾਨੇ ਉਹ ਦੋਨੋਂ ਤਿੰਨੋਂ ਜਿਹੜੇ ਇਸ਼ੂਜ਼ ਨੇ ਉਹਨੂੰ ਕਿਵੇਂ ਕ੍ਰੌਪ ਅਪ ਕੀਤਾ ਦੁਬਾਰਾ, ਇਹ ਉਹਦੀ ਉਦਾਹਰਣ ਹੈ ਕਿ ਜੀ ਅਸੀਂ ਨਵੇਂ ਤਰੀਕੇ ਨਾਲ ਇੱਕ ਕਾਨੂੰਨ ਲੈ ਕੇ ਆਵਾਂਗੇ। ਪਹਿਲੇ ਕਾਨੂੰਨਾਂ 'ਚ ਵੀ ਕੋਈ ਦਿੱਕਤ ਥੋੜੀ ਹੈ ਕਿ ਪਹਿਲੇ ਕਾਨੂੰਨ 'ਚ ਕੋਈ ਦਿੱਕਤ ਹੈ। ਪਹਿਲੇ ਕਾਨੂੰਨ 'ਚ ਜਿਵੇਂ ਬਾਦਲ ਸਾਹਿਬ ਹੋਰਾਂ ਨੇ ਪਾਸ ਕੀਤਾ, ਉਦੋਂ ਵੀ ਇਹ ਸੀ ਕਿ ਜੀ ਇਹ ਇੱਕ ਧਰਮ ਨਾਲ ਸੰਬੰਧਿਤ ਕਿਉਂ ਹੈ, ਇਹ 'ਚ ਦੂਜੇ ਧਰਮਾਂ ਨੂੰ ਵੀ ਸ਼ਾਮਿਲ ਕਰੋ। ਠੀਕ ਹੈ, ਉਹ ਵੈਸੇ ਤਾਂ ਉਸੇ ਟਾਈਮ ਹੀ ਹੋ ਜਾਣਾ ਚਾਹੀਦਾ ਸੀ ਕਿ ਧਰਮ ਤਾਂ ਸਭ ਦੇ ਆਪਣੇ ਆਪਣੇ ਹੈਗੇ ਹੀ ਨੇ ਨਾ, ਠੀਕ ਹੈ, ਕਿਸੇ ਲਈ ਕੋਈ ਜੀਵੰਤ ਗੁਰੂ ਹੈ, ਲੇਕਿਨ ਦੂਜੇ ਧਰਮਾਂ ਲਈ ਵੀ ਉਹ ਓਨਾ ਹੀ ਪੂਜਨੀਕ ਹੈ, ਚਾਹੇ ਉਹਨਾਂ ਦੀ ਮੂਰਤੀਆਂ ਨੂੰ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ ਤਾਂ ਪੂਜਨੀਕ ਉਹਨਾਂ ਲਈ ਵੀ ਓਨਾ ਹੀ ਹੈ। ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹਨਾਂ ਲਈ ਘੱਟ ਹੈ ਤੇ ਸਾਡੇ ਵਾਲਾ ਤਾਂ ਜ਼ਿਆਦਾ ਪੂਜਨੀਕ ਹੈ, ਉਹਨਾਂ ਲਈ ਘੱਟ ਹੈ, ਇਸ ਤਰ੍ਹਾਂ ਨਹੀਂ ਕਿਹਾ ਜਾ ਸਕਦਾ। ਪੂਜਨੀਕ ਉਹਨਾਂ ਲਈ ਵੀ ਓਨਾ ਹੈ, ਤਾਂ ਉਹਨੂੰ ਐਕਟ 'ਚ ਲੈ ਆਉਂਦੇ ਤਾਂ ਚੰਗੀ ਗੱਲ ਹੁੰਦੀ, ਉਸੇ ਟਾਈਮ ਹੀ ਲੈ ਆਉਂਦੇ। ਫਿਰ ਜਦੋਂ ਇਸ ਕੈਪਟਨ ਸਾਹਿਬ ਨੇ ਪਾਸ ਕੀਤਾ ਤਾਂ ਇਸ ਪੱਕਾ ਹੀ ਸੀ ਕਿ ਕੀ ਜਿਹੜੀ ਮੌਤ ਦੀ ਸਜ਼ਾ ਉਹ ਜ਼ਿਆਦਾ ਹੋ ਜਾਏਗੀ, ਤਾਂ ਉਹਨਾਂ ਨੇ ਇਹਨੂੰ ਉਮਰ ਕੈਦ ਦੀ ਰੱਖੀ। ਪਰ ਪੰਜ ਸਾਲ ਫਿਰ ਉਸੇ ਤਰ੍ਹਾਂ ਹੀ ਲਟਕਿਆ ਰਿਹਾ, ਇਹ ਅਠਾਰਾਂ ਦਾ ਦੇਖੋ ਲਟਕਿਆ ਹੋਇਆ, ਤੇਈ ਚ ਉਹਨਾਂ ਨੇ ਵਾਪਸ ਕੀਤਾ ਸਾਨੂੰ, ਤਾਂ ਪੰਜ ਸਾਲ ਫਿਰ ਉਸ ਤਰ੍ਹਾਂ ਹੀ ਲਟਕਿਆ। ਹੁਣ ਉਸੇ ਇਸ਼ੂ ਨੂੰ ਕ੍ਰੌਪ ਅਪ ਕਰਨ ਲਈ ਆਪਾਂ ਫਿਰ ਇਹਨੂੰ ਕੱਢ ਲਿਆ ਕਿ ਜੀ ਅਸੀਂ ਇੱਕ ਨਵਾਂ ਕਾਨੂੰਨ ਲੈ ਕੇ ਆਏਂਗੇ, ਸਟੇਟ ਦਾ ਕਾਨੂੰਨ ਹੋਏਗਾ, ਇਹ ਇਹ ਬੀਐਨਐਸ ਨਾਲ ਇਹਦਾ ਕੋਈ ਸੰਬੰਧ ਨਹੀਂ ਹੋਏਗਾ, ਇਹ ਸਟੇਟ ਦਾ ਕਾਨੂੰਨ ਹੋਏਗਾ। ਤੇ ਕਾਨੂੰਨ ਬਣਾਉਣ ਲਈ ਅਸੀਂ ਸਾਰਿਆਂ ਤੋਂ ਪੁੱਛਾਂਗੇ। ਤੇ ਸਿਲੈਕਟ ਕਮੇਟੀ ਇੱਕ ਬਣਾਈ ਗਈ ਹੈ ਜਿਹਦੀ ਅੱਜ ਪਹਿਲੀ ਮੀਟਿੰਗ ਹੈ। ਇਹ ਮੀਟਿੰਗ ਨੇ ਅੱਜ ਡਿਸਾਈਡ ਕਰਨਾ ਹੈ ਕਿ ਅਸੀਂ ਕਿਵੇਂ ਜਾਣਾ ਲੋਕਾਂ ਕੋਲੇ, ਕਿ ਇਹ ਲੋਕਾਂ ਨੂੰ ਆਪਣੇ ਕੋਲ ਬੁਲਾਣਾ ਹੈ ਜਾਂ ਕਮੇਟੀ ਇੱਕ ਗਰੁੱਪਸ ਦੇ ਵਿੱਚ ਵੰਡੀ ਜਾਏ, ਮਤਲਬ ਤਿੰਨ ਚਾਰ ਗਰੁੱਪਸ ਬਣਾ ਲਏ ਜਾਣ, ਕੋਈ ਕਿਸੇ ਨਾਲ ਗੱਲ ਕਰ ਲੇ, ਕੋਈ ਧਾਰਮਿਕ ਸੰਗਠਨਾਂ ਨਾਲ ਗੱਲ ਕਰ ਲੇ, ਕੋਈ ਜਿਹੜੇ ਬਹੁਤ ਸਕਾਲਰਸ ਹੁੰਦੇ ਆ ਯੂਨੀਵਰਸਿਟੀਆਂ ਦੇ ਉਹਨਾਂ ਨਾਲ ਗੱਲ ਕਰ ਲੇ।
ਕਿਸ ਤਰ੍ਹਾਂ ਆਪਾਂ ਅੱਗੇ ਵਧੀਏ, ਇਹ ਸਾਰੀਆਂ ਚੀਜ਼ਾਂ ਅੱਜ ਡਿਸਾਈਡ ਹੋਣੀਆਂ ਨੇ। ਚਲੋ ਅੱਛੀ ਗੱਲ ਹੈ ਕਿ ਲੋਕਾਂ ਦੀ ਇਸ 'ਚ ਇਨਵੋਲਵਮੈਂਟ ਹੋ ਜਾਏਗੀ, ਪਰ ਸਵਾਲ ਫਿਰ ਉੱਥੇ ਹੀ ਖੜਾ ਹੈ ਰੰਧਾਵਾ ਸਾਹਿਬ, ਸਜ਼ਾ ਚਾਹੇ ਤਿੰਨ ਸਾਲ ਦੀ ਹੋਵੇ ਚਾਹੇ ਉਮਰ ਕੈਦ ਦੀ ਹੋਵੇ, ਪਹਿਲਾਂ ਕੇਸਾਂ ਨੂੰ ਸਜ਼ਾ ਤੱਕ ਲੈ ਕੇ ਤਾਂ ਆਇਆ ਜਾਏ। ਹਜੇ ਤਾਂ ਅਸੀਂ ਇੱਕ ਵੀ ਕੇਸ ਨੂੰ ਸਜ਼ਾ ਤੱਕ ਹੀ ਨਹੀਂ ਲੈ ਕੇ ਆਏ, ਹਜੇ ਤਾਂ ਅਸੀਂ ਉਹ ਲੜ ਭਿੜ ਰਹੇ ਹਾਂ। ਮੈਂ ਇਹ ਗੱਲ ਕਿਉਂ ਕਹਿ ਰਿਹਾ? ਬਾਦਲ ਸਾਹਿਬ ਦੀ ਪੋਲਿਟਿਕਸ ਨੂੰ ਮੈਂ ਜਾਣਦਾ। ਬਾਦਲ ਸਾਹਿਬ ਜਦੋਂ ਵੀ ਇਦਾਂ ਦਾ ਕੋਈ ਇਸ਼ੂ ਬਹੁਤ ਜ਼ਿਆਦਾ ਮਤਲਬ ਜਵਲੰਤ ਹੋ ਜਾਂਦਾ ਸੀ, ਲੱਗਦਾ ਸੀ ਕਿ ਕੀ ਯਾਰ ਬਹੁਤ ਲੋਕ ਔਖੇ ਹੋ ਗਿਆ, ਵਿਰੋਧ ਬਹੁਤ ਜ਼ਿਆਦਾ ਹੋ ਗਿਆ, ਉਦੋਂ ਕੋਈ ਨਾ ਕੋਈ ਉਹ ਇਦਾਂ ਦੀ ਗੱਲ ਕਰਦੇ ਸੀਗੇ ਕਿ ਸਾਰੇ ਸ਼ਾਂਤ ਕਰ ਲੈਂਦੇ ਸੀ। ਉਦੋਂ ਵੀ ਇਹ ਤਰੀਕਾ ਚੱਲ ਰਿਹਾ ਸੀ। ਚਲੋ ਆਹ ਬੇਅਦਬੀ ਕਾਂਡ ਹੋਇਆ, ਬੇਅਦਬੀ ਕਾਂਡ ਤੋਂ ਬਾਅਦ ਕੋਟਕਪੂਰਾ ਗੋਲੀ ਕਾਂਡ ਹੋਇਆ ਜਿਸ 'ਚ ਬੰਦੇ ਮਰੇ, ਉਸ ਤੋਂ ਬਾਅਦ ਵਿਰੋਧ ਜਿਸ ਤਰ੍ਹਾਂ ਦਾ ਸ਼ੁਰੂ ਹੋਇਆ, ਉਹ ਸਾਰਿਆਂ ਨੂੰ ਲੈ ਕੇ ਇੰਨਾ ਜ਼ਿਆਦਾ ਸਰਕਾਰ ਉਹਦੇ ਵਿੱਚ ਫਸੀ ਹੋਈ ਸੀ ਕਿ ਕੋਈ ਰਾਹ ਨਹੀਂ ਸੀ ਲੱਭ ਰਿਹਾ। ਤਾਂ ਰਾਹ ਇਹ ਕੀਤਾ ਗਿਆ ਕਿ ਪਹਿਲਾਂ ਕੇਸ ਵੀ ਜੀ ਇਹ ਸੀਬੀਆਈ ਨੂੰ ਦੇ ਦਿੰਦੇ ਆ ਜੀ, ਮਤਲਬ ਜੇ ਤੁਹਾਨੂੰ ਸਾਡੇ ਤੇ ਭਰੋਸਾ ਨਹੀਂ ਹੈ ਅਸੀਂ ਇਹ ਕੇਸ ਹੀ ਸੀਬੀਆਈ ਨੂੰ ਦੇ ਦਿੰਦੇ ਹਾਂ। ਉਹ ਇੱਕ ਰਾਹ ਲੱਭਿਆ ਗਿਆ, ਉਸ ਤੇ ਵੀ ਜਦੋਂ ਸ਼ਾਂਤੀ ਨਹੀਂ ਬਣੀ ਫਿਰ ਇਹ ਕੀਤਾ ਗਿਆ ਕਿ ਨਹੀਂ, ਅਸੀਂ ਤਾਂ ਚਾਹੁੰਦੇ ਹੀ ਹਾਂ ਵੀ ਜੇ ਇਹ ਜੀ ਕੋਈ ਬੰਦਾ ਘਟਨਾ ਮਤਲਬ ਕਿਸੇ ਕ੍ਰਾਈਮ ਕਰਦਾ ਇਦਾਂ ਦਾ ਔਰ ਇਹਦੇ ਨਾਲ ਸੌਹਾਰਦ ਖਰਾਬ ਹੁੰਦਾ ਸੁਸਾਇਟੀ ਦਾ, ਤਾਂ ਇਹਦੇ ਬੰਦਿਆਂ ਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ। ਤਾਂ ਉਹ ਬਿੱਲ ਲਿਆਤਾ ਗਿਆ। ਇਹ ਸਾਰੇ ਟੈਕਟਿਕਸ ਸੀਗੇ ਉਸ ਜਿਹੜੀ ਜਵਾਲਾ ਬਣੀ ਪਈ ਸੀ ਚੀਜ਼ ਨੂੰ ਸ਼ਾਂਤ ਕਰਨ ਵਾਸਤੇ। ਇਹ ਬਾਦਲ ਸਾਹਿਬ ਦੀ ਪੋਲਿਟਿਕਸ ਹੈ, ਤੁਸੀਂ ਅੱਗੇ ਵੀ ਕੋਈ ਦੇਖੋਗੇ ਜਿੰਨੇ ਵੀ ਇਸ਼ੂਜ਼ ਇਦਾਂ ਦੇ ਆਏ ਨੇ, ਉਹਨਾਂ ਨੇ ਇਸੇ ਤਰੀਕੇ ਨਾਲ ਉਹਨਾਂ ਨੂੰ ਸ਼ਾਂਤ ਕੀਤਾ। ਫਿਰ ਹੌਲੀ ਹੌਲੀ ਉਹਨਾਂ ਨੂੰ ਕਿਸ ਤਰ੍ਹਾਂ ਟੈਕਲ ਕਰਨਾ ਜਾਂ ਲੰਬੇ ਹੀ ਪਾ ਦਿਓ ਤਾਂ ਕਿ ਉਹ ਇਸ਼ੂ ਦੇ ਉੱਤੇ ਫਿਰ ਕੋਈ ਗੱਲ ਕਰ ਸਕੇ। ਸੋ ਉਹਨਾਂ ਦੀ ਇਹ ਪੋਲਿਟਿਕਸ ਰਹੀ ਹੈ। ਪਰ ਮੇਰਾ ਸਵਾਲ ਇੱਥੇ ਇਹ ਹੈ ਵੀ ਜਿਹੜੇ ਲੋਕ ਉਹਨਾਂ ਦੀ ਇਸ ਪੋਲਿਟਿਕਸ ਨੂੰ ਨਕਾਰ ਕੇ ਸੱਤਾ ਦੇ ਵਿੱਚ ਆਏ, ਉਹਨਾਂ ਨੇ ਫਿਰ ਕੀ ਕੀਤਾ? ਚਾਹੇ ਉਹ ਕੈਪਟਨ ਸਾਹਿਬ ਹੋਣ ਤੇ ਚਾਹੇ ਹੁਣ ਇਹ ਆਮ ਆਦਮੀ ਪਾਰਟੀ ਹੋਵੇ, ਦੋਨੋਂ ਉੱਥੇ ਹੀ ਜਿਹਨੂੰ ਕਹਿੰਦੇ ਨਾ ਲਮਕਾਉਣ ਵਾਲੀ ਪੋਲਿਟਿਕਸ, ਟਾਲਣ ਵਾਲੀ ਪੋਲਿਟਿਕਸ ਦੇ ਉੱਤੇ ਹੀ ਨੇ।
ਜੀ।
ਅਜੇ ਤੱਕ ਉਹਨਾਂ ਕੇਸਾਂ ਦਾ ਕੋਈ ਇੱਕ ਕੇਸ ਵੀ ਇਹੋ ਜਿਹਾ ਨਹੀਂ ਹੈ ਜਿਹਨੂੰ ਤੁਸੀਂ ਦੇਖੋਗੇ ਕਿ ਉਹ ਹੁਣ ਸਜ਼ਾ ਤੇ ਆ ਗਿਆ ਜੀ, ਵੀ ਸਜ਼ਾ ਉਹ ਤਿੰਨ ਸਾਲ ਦੀ ਦੇਣੀ ਹੈ, ਉਮਰ ਕੈਦ ਦੀ ਦੇਣੀ ਹੈ ਜਾਂ ਫਾਂਸੀ ਦੀ ਦੇਣੀ ਹੈ। ਹਜੇ ਤੱਕ ਆਪਾਂ ਉੱਥੇ ਪਹੁੰਚੇ।
ਮੈਨੂੰ ਥੋੜੀ ਤਸੱਲੀ ਇਸ ਕਰਕੇ ਹੈ ਕਿ ਡਾਕਟਰ ਇੰਦਰਬੀਰ ਸਿੰਘ ਨਿੱਝਰ ਇਸ ਕਮੇਟੀ ਦੇ ਮੁਖੀ ਬਣਾਏ ਗਏ। ਹੁਣ ਮੁਖੀ ਕੋਲੇ ਤਾਕਤਾਂ ਹੁੰਦੀਆਂ ਨੇ ਵੀ ਉਹ ਸਭ ਨੂੰ ਸੁਣੇ। ਇਹ ਇਹਨਾਂ ਕੋਲ ਇਸ ਤਰ੍ਹਾਂ ਦਾ ਸਬਰ ਵੀ ਹੈਗਾ, ਇਹ ਇਸ ਤਰ੍ਹਾਂ ਦੀ ਪੇਸ਼ੈਂਸ ਰੱਖਦੇ ਨੇ, ਸਭ ਨੂੰ ਸੁਣਨਗੇ। ਦੂਜੀ ਗੱਲ, ਇਹ ਪ੍ਰਵੋਕ ਨਹੀਂ ਹੁੰਦੇ ਥੋੜੀ ਕੀਤਿਆਂ, ਸਹਿਜ ਵਿੱਚ ਰਹਿੰਦੇ ਨੇ। ਭਾਵੇਂ ਇਹਨਾਂ ਤੇ ਦੋਸ਼ ਆਉਂਦਾ ਕਿ ਸਖਤ ਐਡਮਿਨਿਸਟ੍ਰੇਟਰ ਨਹੀਂ ਨੇ। ਕਈ ਵਾਰੀ ਕਿਹਾ ਜਾਂਦਾ ਨਾ ਕਿ ਜਿਹੜਾ ਇਹ ਇਹ ਪੋਲਾਈਟ ਜੀ ਪੋਲਿਟਿਕਸ ਹੁੰਦੀ ਹੈ, ਇਹ ਕਦੇ ਬਹੁਤਾ ਸਵਾਰਦੀ ਵੀ ਨਹੀਂ, ਨੁਕਸਾਨ ਵੀ ਨਹੀਂ ਕਰਦੀ।
ਡਾਕਟਰ ਨਿੱਜਰ ਕੋਲੇ ਬੜੀ ਵੱਡੀ ਜ਼ਿੰਮੇਵਾਰੀ ਆ ਕਿ ਉਹ ਦੁਨੀਆ ਦੇ ਵਿੱਚ ਜਿਹੜੇ ਕਾਨੂੰਨ ਬਣੇ ਨੇ ਇਸ ਤਰ੍ਹਾਂ ਦੇ, ਉਹਨਾਂ ਦਾ ਮੁਲਾਂਕਣ ਕਰਨ, ਉਹਨਾਂ ਦੀ ਸਟੱਡੀ ਕਰਨ, ਦੇਸ਼ ਵਿੱਚ ਜਿਸ ਤਰ੍ਹਾਂ ਦੇ ਕੋਈ ਸਟੇਟਾਂ ਦੇ ਕਾਨੂੰਨ ਉਹਦੀ ਸਟੱਡੀ ਕਰਨ, ਸਾਡੇ ਸਾਰੇ ਧਰਮਾਂ ਦਾ ਕੰਪੈਰੀਟਿਵ ਅਧਿਐਨ ਜ਼ਰੂਰ ਦੇਖ ਲੈਣ। ਜਿਹੜੀ ਇਹ ਪਿਛਲੇ ਦਿਨਾਂ 'ਚ ਵੀ ਬੇਫਜ਼ੂਲ ਬਹਿਸ ਛੇੜਤੀ, ਕਿਸੇ ਵੀ ਕਿਸੇ ਦੀ ਆਸਥਾ ਨੂੰ ਘਟਾ ਕੇ ਥੋੜੀ ਦੇਖਿਆ ਜਾ ਸਕਦਾ, ਆਪਣੇ ਆਪਣੇ ਤੌਰ ਤਰੀਕੇ। ਅਸੀਂ ਬਿਨਾਂ ਮਤਲਬ ਗੁਰੂਆਂ ਦਾ ਵੀ ਆਪਸ ਵਿੱਚ ਕੰਪੈਰੀਜ਼ਨ ਕਰਤਾ, ਕਿੰਨੇ ਛੋਟੇ ਬੰਦੇ ਆ ਅਸੀਂ, ਅਸੀਂ ਕੀ ਕਰ ਕੀ ਰਹੇ ਹਾਂ, ਕਦੇ ਸੋਚਿਆ ਨਹੀਂ। ਹੁਣ ਭਾਸਕਰ ਸਾਹਿਬ, ਇਹ ਕਮੇਟੀ ਬਹੁਤ ਤਹੱਮਲ ਨਾਲ ਸੋਚੇ ਸੁਣੇ ਕਿ ਇਹਦੀ ਮਿਸਯੂਜ਼, ਇਹਦੀ ਦੁਰਵਰਤੋਂ ਨਾ ਕਿਤੇ ਹੋਵੇ। ਸਾਡੀ ਸੁਸਾਇਟੀ ਕਾਨੂੰਨਾਂ ਦੀ ਵਰਤੋਂ ਨਾਲੋਂ ਦੁਰਵਰਤੋਂ ਲਈ ਜ਼ਿਆਦਾ ਜਾਣੀ ਜਾ ਰਹੀ ਹੈ। ਡਾਕਟਰ ਨਿੱਜਰ ਨੂੰ ਇਸ ਗੱਲ ਦਾ ਇਲਮ ਹੋਣਾ ਚਾਹੀਦਾ ਹੈ, ਜਿੰਨੇ ਝੂਠੇ ਪਰਚੇ, ਜਿੰਨੇ ਐਸਸੀ ਐਸਟੀ ਐਕਟ ਦੇ ਥੱਲੇ ਬੰਦੇ ਅੰਦਰ ਗਏ, ਮਹੀਨਿਆਂ ਤੱਕ ਜ਼ਮਾਨਤਾਂ ਨਹੀਂ ਹੋਈਆਂ, ਡੌਰੀ ਐਕਟ ਦੇ ਵਿੱਚ ਕਿੰਨੇ ਘਰਾਂ ਦੇ ਘਰ ਪੁੱਠੇ ਹੋ ਗਏ, ਕਿਤੇ ਦੂਰ ਦਰਾਜ ਵਿਆਹੀਆਂ ਕੁੜੀਆਂ ਵੀ ਅੰਦਰ ਦੇਤੀਆਂ, ਬਾਅਦ ਚ ਉਹਨਾਂ ਦੀ ਇੱਜ਼ਤ ਪੱਤ ਕਿੱਥੇ ਰੁਲੀ ਤੁਹਾਨੂੰ ਪਤਾ ਹੈ। ਅਸੀਂ ਸੁਸਾਇਟੀ ਨੂੰ ਸੱਭਿਅਕ ਬਣਾਉਣਾ ਹੈ ਕਿ ਅਸੀਂ ਤਾਲਿਬਾਨੀ ਰਵੱਈਆ ਰੱਖਣਾ, ਇਹ ਵੀ ਫੈਸਲੇ ਇੱਥੋਂ ਹੀ ਹੋਣੇ ਆ। ਅਸੀਂ ਕਾਨੂੰਨ ਘੜਨ ਵੇਲੇ ਸ਼ਰਧਾਤਮਕ ਨਹੀਂ ਹੋ ਸਕਦੇ, ਸਾਨੂੰ ਲੌਜਿਕ ਤੇ ਜਾਣਾ ਹੀ ਪਊਗਾ। ਸਾਨੂੰ ਜਿਹੜੀਆਂ ਕਾਨੂੰਨ ਇੰਪਲੀਮੈਂਟ ਕਰਨ ਵਾਲੀਆਂ ਲਾ ਐਨਫੋਰਸਮੈਂਟ ਏਜੰਸੀਜ਼ ਨੇ, ਉਹਨਾਂ ਨੂੰ ਇੰਪਾਵਰ ਕਰਨਾ ਪਊਗਾ, ਉਹਨਾਂ ਨੂੰ ਸਟਰੈਂਥਨ ਕਰਨਾ ਪਊਗਾ ਤੇ ਸਿਆਸੀ ਵਿਲ ਰੱਖਣੀ ਪਊਗੀ ਮਾਮਲਿਆਂ 'ਚ ਸਜ਼ਾ ਤੱਕ ਜਾਣ ਲਈ। ਸਾਡੇ ਇਹ ਮੁੱਖ ਮੰਤਰੀ ਕਦੇ ਦਾਅਵਾ ਕਰਨ ਕਿਸੇ ਦਿਨ ਕਿ ਮੈਂ ਇਹਨਾਂ ਨੂੰ ਫਾਸਟ ਟਰੈਕ ਤੇ ਲੈ ਜਾਊਂ ਸਾਰੇ ਮਾਮਲਿਆਂ ਨੂੰ, ਕਿੰਨਾ ਕੁ ਔਖਾ ਸਰਕਾਰ ਲਈ ਹਾਈ ਕੋਰਟ ਨਾਲ ਸ਼ਾਮਲ ਹੋ ਕੇ ਉਹਨਾਂ ਨੂੰ ਬੇਨਤੀ ਕਰਕੇ ਕਿਸੇ ਮਾਮਲੇ ਨੂੰ ਫਾਸਟ ਟਰੈਕ ਤੇ ਲੈ ਕੇ ਜਾਣਾ ਕਿੰਨਾ ਕੁ ਔਖਾ, ਉਦਾਹਰਨ ਹੀ ਬਣਾ ਦੇਣ। ਮੈਂ ਕਹਿੰਦਾ ਛੇ ਮਹੀਨੇ ਤੁਸੀਂ ਖਰੜਾ ਭਾਸਕਰ ਸਾਹਿਬ ਲੋਕਾਂ ਦੀ ਕਚਹਿਰੀ 'ਚ ਰੱਖਿਆ, ਇਹਨਾਂ ਛੇ ਮਹੀਨਿਆਂ 'ਚ ਦੋ ਤਿੰਨ ਕੇਸ ਸਿਰੇ ਚਾੜ੍ਹ ਦਿਓ, ਪਤਾ ਲੱਗੇ ਤੁਹਾਡੀ ਵਿਲ ਕੀ ਹੈ। ਸਵਾਦ ਤਾਂ ਆਉਂਦਾ ਹੈ। ਇਹ ਇਹ ਨਹੀਂ ਸੋਚੋ ਕਿ ਫਲਾਣੇ ਨੂੰ ਟੰਗਣਾ ਹੈ, ਇਹ ਸੋਚੋ ਕਿ ਜਿਹੜਾ ਦੋਸ਼ੀ ਉਹਨੂੰ ਸਜ਼ਾ ਦੇਣੀ ਕਿਸੇ ਵੀ ਪੱਧਰ ਦਾ ਹੋਵੇ। ਭਾਸਕਰ ਸਾਹਿਬ, ਤੁਸੀਂ ਸਟੱਡੀ ਕੀਤੀ ਹੈ ਸਾਰੇ ਮਾਮਲੇ ਦੀ, ਮੈਨੂੰ ਪਤਾ ਹੈ ਦੁਨੀਆ ਕਿਵੇਂ ਡੀਲ ਕਰ ਰਹੀ ਹੈ ਇਹੋ ਜਿਹੇ ਮਾਮਲਿਆਂ ਨੂੰ, ਕਿਸ ਤਰੀਕੇ ਨਾਲ ਸਾਡੇ ਕਾਨੂੰਨ ਖਟਾਈ 'ਚ ਪਏ ਰਹਿੰਦੇ ਆ, ਕਿਸ ਤਰੀਕੇ ਨਾਲ ਸਿਲੈਕਟ ਕਮੇਟੀਆਂ 'ਚੋਂ ਗਏ ਵਾਪਸੀ ਨਹੀਂ ਮੁੜੇ ਜਾਂ ਫਸ ਕੇ ਰਹਿ ਗਏ ਜਾਂ ਅੱਗੇ ਜਾ ਕੇ ਫਸ ਗਏ। ਤੁਸੀਂ ਸਾਡੇ ਨਾਲ ਸਾਂਝ ਤਾਂ ਜ਼ਰੂਰ ਪਾਓਗੇ।
ਵੈਸੇ ਰੰਧਾਵਾ ਜੀ, ਤਿੰਨ ਸਰਕਾਰਾਂ ਨੇ ਇਹ ਕੋਸ਼ਿਸ਼ ਕੀਤੀ ਕਿ ਬੇਅਦਬੀਆਂ ਦੇ ਖਿਲਾਫ ਸਖਤ ਕਾਨੂੰਨ ਬਣਾਇਆ ਜਾਵੇ, ਔਰ ਉਹ ਤਿੰਨ ਸਰਕਾਰਾਂ ਦੇ ਵਿੱਚ ਦੋ ਹਜ਼ਾਰ ਸੋਲਾਂ ਦੇ ਵਿੱਚ ਬਾਦਲ ਸਾਹਿਬ ਦੀ ਸਰਕਾਰ ਸੀਗੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀਗੀ, ਤੇ ਹੁਣ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਜਿਹੜੀ ਤੀਜੀ ਸਰਕਾਰ ਹੈਗੀ ਹੈ। ਔਰ ਇਹ ਮੁੱਦਾ ਉੱਠਿਆ ਕਿੱਥੋਂ ਸੀਗਾ? ਉੱਠਿਆ ਸੀਗਾ ਦੋ ਹਜ਼ਾਰ ਪੰਦਰਾਂ ਦੀ ਬੇਅਦਬੀ ਤੋਂ।
ਉਸ ਦੋ ਹਜ਼ਾਰ ਪੰਦਰਾਂ ਦੀ ਬੇਅਦਬੀ ਦੇ ਵਿੱਚ ਇਹ ਤਿੰਨੋਂ ਸਰਕਾਰਾਂ, ਵੈਸੇ ਵਿੱਚ ਚੰਨੀ ਉਹਨਾਂ ਦੀ ਵੀ ਸਰਕਾਰ ਵਿੱਚ ਪਾ ਦੋ ਤਾਂ ਚਾਰ ਸਰਕਾਰਾਂ, ਕੋਈ ਨਿਆਂ ਨਹੀਂ ਦੇ ਸਕੀ, ਕੋਈ ਸਿੱਟਾ ਨਹੀਂ ਕੱਢ ਸਕੀ। ਲੇਕਿਨ ਉਸ ਨਾ ਸਿੱਟਾ ਕੱਢਣ ਦੀ ਗੱਲ ਨੂੰ ਅੱਗੇ ਵਧਾਉਣ ਵਾਸਤੇ ਇਹ ਬੇਅਦਬੀ ਦਾ ਹੁਣ ਕਾਨੂੰਨ ਬਣਾਉਣ ਦੇ ਆ। ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਕਿਉਂ ਰਿਜੈਕਟ ਹੋਇਆ ਸੀ ਕਾਨੂੰਨ, ਯਾਨੀ ਪਾਸ ਨਹੀਂ ਹੋਇਆ ਸੀਗਾ? ਕਹਿੰਦੇ ਜੀ ਇਹਦੇ ਵਿੱਚ ਸਾਰੇ ਧਰਮਾਂ ਦੇ ਗ੍ਰੰਥਾਂ ਨੂੰ ਇਨਵੋਲਵ ਕਰੋ। ਦੋ ਹਜ਼ਾਰ ਅਠਾਰਾਂ ਦੇ ਵਿੱਚ ਕਿਹਾ ਗਿਆ ਕਿ ਆਈ ਪੀ ਸੀ ਹੁਣ ਬੀ ਐਨ ਐਸ ਦੇ ਵਿੱਚ ਚੇਂਜ ਹੋ ਗਿਆ, ਇਸ ਕਰਕੇ ਇਸ ਤਰੀਕੇ ਨਾਲ ਕਾਨੂੰਨ ਹੁਣ ਨਵਾਂ ਬਣਾਓ। ਹੁਣ ਜਿਹੜੀ ਕੋਸ਼ਿਸ਼ਾਂ ਕੀਤੀ ਜਾ ਰਹੀ ਹੈ, ਛੇ ਮਹੀਨੇ ਦਾ ਟਾਈਮ ਦਿੱਤਾ ਗਿਆ। ਤੁਸੀਂ ਇਹ ਦੇਖੋ ਕਿ ਇਸ ਬੇਅਦਬੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਦੂਜੇ ਧਰਮਾਂ ਦੇ ਤਿੰਨ ਗ੍ਰੰਥ, ਯਾਨੀ ਬਾਈਬਲ, ਰਮਾਇਣ ਜਾਂ ਭਗਵਤ ਗੀਤਾ ਕਹੀਏ ਔਰ ਕੁਰਾਨ, ਇਹਨਾਂ ਨੂੰ ਸ਼ਾਮਿਲ ਕੀਤਾ ਗਿਆ। ਹੁਣ ਜਿਹੜਾ ਸਿੱਖੀ ਹੈ, ਸਿੱਖੀ ਦੇ ਵਿੱਚ ਤੇ ਗੁਰੂ ਗ੍ਰੰਥ ਸਾਹਿਬ ਅਸੀਂ ਮੰਨਦੇ ਹਾਂ ਕਿ ਵੀ ਉਹ ਲਿਵਿੰਗ ਗੁਰੂ ਹੈ, ਲੇਕਿਨ ਦੂਜੇ ਧਰਮਾਂ ਦੇ ਵਿੱਚ ਭਗਵਤ ਗੀਤਾ ਹੀ ਕੀ ਧਰਮ ਦਾ ਪ੍ਰਤੀਕ ਹੈ? ਉੱਥੇ ਤੇਤੀ ਕਰੋੜ ਦੇਵਤਾ ਹੈ, ਤੇਤੀ ਕਰੋੜ ਦੇਵੀ ਦੇਵਤਾਵਾਂ ਦਾ ਉਹਨਾਂ ਦੀ ਬੇਅਦਬੀ ਬੇਅਦਬੀ ਨਹੀਂ ਹੋਏਗੀ, ਸਿਰਫ ਭਗਵਤ ਗੀਤਾ ਦੀ ਹੋਏਗੀ। ਇਹ ਵੀ ਇੱਕ ਬਹੁਤ ਬਹੁਤ ਵੱਡਾ ਸਵਾਲ ਹੈ, ਬੜਾ ਵਾਸਟ ਸਬਜੈਕਟ ਹੈ ਇਹ। ਇਹ ਹੁਣ ਪੰਦਰਾਂ ਮੈਂਬਰੀ ਕਮੇਟੀ, ਸਿਲੈਕਟ ਕਮੇਟੀ, ਇਹ ਚਲੋ ਪੰਜਾਬ ਦੇ ਇਸ਼ੂ ਨੂੰ ਟੈਕਲ ਕਰਕੇ ਇਸ ਬਿੱਲ ਨੂੰ ਪਾਸ ਕਰਕੇ ਉਹ ਕੇਂਦਰ ਵੱਲ ਧਕੇਲ ਦੇਣਗੇ। ਦੋ ਹਜ਼ਾਰ ਸੋਲਾਂ ਦੇ ਵਿੱਚ ਪਾਸ ਨਹੀਂ ਹੋਇਆ, ਦੋ ਹਜ਼ਾਰ ਅਠਾਰਾਂ ਚ ਪਾਸ ਨਹੀਂ ਹੋਇਆ, ਫਿਰ ਇੱਕ ਵਾਰ ਪਾਸ ਨਹੀਂ ਹੋਏਗਾ, ਪਰ ਇਹ ਇਸ਼ੂ ਰਿੜਕਦਾ ਰਹੇਗਾ। ਕੋਈ ਨਵੀਂ ਸਰਕਾਰ ਆਏਗੀ, ਹੋਰ ਉਹ ਵੀ ਇਦਾਂ ਦਾ ਮੁੱਦਾ ਕਰੇਗੀ ਜੋ ਹਾਲਾਤ ਲੱਗ ਰਹੇ ਨੇ, ਕਿਉਂਕਿ ਪਿਛਲੇ ਬੱਤੀ ਸਾਲਾਂ ਦੇ ਵਿੱਚ ਬਾਈ ਬਿੱਲ ਇਦਾਂ ਦੇ ਹੈਗੇ ਨੇ ਜਿਹੜੇ ਸੂਬੇ ਨੇ, ਪੰਜਾਬ ਨੇ ਪਾਸ ਕਰਕੇ ਵਿਧਾਨ ਸਭਾ ਦੇ ਵਿੱਚੋਂ ਭੇਜੇ ਔਰ ਉਹ ਉਹਦਾ ਕੋਈ ਪਤਾ ਹੀ ਨਹੀਂ। ਉਹਦੇ ਵਿੱਚ ਨੌ ਬਿੱਲ ਤੇ ਇਦਾਂ ਦੇ ਸੀਗੇ ਜਿਹੜੇ ਸਾਡੇ ਗਵਰਨਰ ਸਾਹਿਬ ਨੇ ਸਾਈਨ ਨਹੀਂ ਕੀਤੇ, ਔਰ ਉਸ ਉਹਨਾਂ ਨੌ ਬਿੱਲਾਂ ਦੇ ਉੱਤੇ Punjab Termination of Water Agreement Act, ਤੁਸੀਂ ਇੱਕ ਇਸ ਤਰ੍ਹਾਂ ਦਾ ਬਿੱਲ ਹੈਗਾ ਜਿਹੜਾ ਹਜੇ ਤੱਕ ਕੋਈ ਪੁੱਛਦਾ ਵੀ ਨਹੀਂ ਕਿ ਜੀ ਉਹਦਾ ਕੀ ਬਣਿਆ। ਅੱਜ ਜਦ ਐਸ ਵਾਈ ਐਲ ਦਾ ਮੁੱਦੇ ਦੇ ਉੱਤੇ ਗੱਲ ਹੁੰਦੀ ਹੈ, ਪਿਛਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਨਾਲ ਮੀਟਿੰਗ ਵੀ ਹੋਈ, ਉਸ ਬਿੱਲ ਦੇ ਬਾਰੇ ਚ ਉੱਥੇ ਜ਼ਿਕਰ ਹੀ ਨਹੀਂ ਹੋਇਆ ਕਿ ਅਸੀਂ ਤੇ ਐਗਰੀਮੈਂਟ ਕੈਂਸਲ ਕਰ ਚੁੱਕੇ ਹਾਂ, ਤੁਸੀਂ ਪਾਸ ਨਹੀਂ ਕੀਤਾ। ਹੁਣ ਬੇਅਦਬੀਆਂ ਦੇ ਮੁੱਦੇ ਦੇ ਉੱਤੇ ਵੱਖ-ਵੱਖ ਮੁਲਕਾਂ ਦੇ ਵਿੱਚ ਕਿੱਦਾਂ ਦੇ ਹਾਲਾਤ ਨੇ, ਇਹ ਸਮਝਣ ਦੀ ਕੋਸ਼ਿਸ਼ ਕਰਨੀ। ਹੁਣ ਜਿਹੜੇ ਦਸ ਮੁਲਕਾਂ ਦੇ ਵਿੱਚ ਇਹ ਬੇਅਦਬੀ ਜਾਂ ਧਰਮ ਦੀ ਬੇਅਦਬੀ ਨੂੰ ਲੈ ਕੇ ਕਾਨੂੰਨ ਬਣੇ ਨੇ, ਔਰ ਉਹ ਤਕਰੀਬਨ ਮੁਸਲਿਮ ਕੰਟਰੀਜ਼ ਹੈਗੀ ਹੈ। ਉਹਨਾਂ ਕੰਟਰੀ ਦੇ ਅਗਰ ਅਸੀਂ ਨਾਂ ਦਸੀਏ, Pakistan, Saudi Arabia, Saudi Arab, Iran, Indonesia, Greece, Malaysia, Russia, Myanmar ਔਰ ਨਾਈਜੀਰੀਆ, ਇਹ ਉਹ ਕੰਟਰੀ ਹੈਗੀ। ਭਾਰਤ ਵੀ ਉਹਦੇ ਵਿੱਚ ਇੱਕ ਹੈਗਾ। ਇਹਨਾਂ ਦਸ ਕੰਟਰੀ ਦੇ ਵਿੱਚ ਕਾਨੂੰਨ ਬੇਅਦਬੀਆਂ ਦੇ ਹੈਗੇ ਨੇ, ਔਰ ਬਹੁਤੀ ਕੰਟਰੀਆਂ ਦੇ ਵਿੱਚ ਜਿੱਥੇ ਸ਼ਰੀਅਤ ਕਾਨੂੰਨ ਲਾਗੂ ਹੁੰਦਾ ਹੈ, ਉੱਥੇ ਮੌਤ ਦੀ ਸਜ਼ਾ। ਯਾਨੀ ਮੈਕਸੀਮਮ ਜਿਹੜੇ ਮੁਸਲਿਮ ਕੰਟਰੀਜ਼ ਹੈਗੀ ਹੈ, ਉੱਥੇ ਇਦਾਂ ਦੇ ਕਾਨੂੰਨ ਹੈਗੇ ਨੇ ਕਿਸੇ ਹੋਰ ਧਰਮ ਦੇ ਵਿੱਚ। ਜਦ ਅਸੀਂ ਕਿਸੇ ਹੋਰ ਧਰਮ ਦੀ ਗੱਲ ਕਰ ਰਹੇ ਹਾਂ ਤੇ ਮੁਸਲਿਮ ਤੋਂ ਬਾਅਦ ਕ੍ਰਿਸਚੀਅਨਿਟੀ ਆਉਂਦੀ ਹੈ, ਉੱਥੇ ਵੀ ਇਦਾਂ ਦੀ ਗੱਲਾਂ ਹੋਈ ਹੈ ਔਰ ਕਾਨੂੰਨ ਬੜੇ ਪੁਰਾਣੇ ਬਣੇ ਹੋਏ ਸੀ। ਔਰ ਇਦਾਂ ਦੀ ਕਈ ਕੰਟਰੀਜ਼ ਹੈਗੀਆਂ ਜਿੱਥੇ ਬੜੇ ਸਖਤ ਕਾਨੂੰਨ ਬਣਾਏ ਗਏ ਸੀਗੇ, ਲੇਕਿਨ ਉਹਨਾਂ ਕਾਨੂੰਨਾਂ ਨੂੰ ਰੱਦ ਕਰ ਦਿੱਤਾ ਗਿਆ। ਕੁਝ ਦੇਸ਼ਾਂ ਦੇ ਵਿੱਚ ਤੇ ਉੱਨੀ ਸੌ ਚਾਲੀ ਦੇ ਵਿੱਚ, ਉੱਨੀ ਸੌ ਤਰੇਹਠ ਦੇ ਵਿੱਚ ਔਰ ਮੇਰੇ ਖਿਆਲ ਨਾਲ ਉਸ ਤੋਂ ਵੀ ਪਹਿਲੇ ਕਾਨੂੰਨ ਬਣਾਏ, ਲੇਕਿਨ ਕੁਝ ਇਸ ਤਰੀਕੇ ਦੀ ਦਿੱਕਤਾਂ ਆਈਆਂ, ਦੁਰਵਰਤੋਂ ਵੀ ਹੋ ਸਕਦੀ ਹੈ ਕਾਰਨ ਇਹਦਾ, ਉਹਨਾਂ ਨੂੰ ਉਹ ਕਾਨੂੰਨ ਰੱਦ ਕਰਨੇ ਪਏ। ਇਦਾਂ ਦੀ ਕੰਟਰੀਆਂ ਤੁਸੀਂ ਦੇਖੋ, ਵੈਸਟਰਨ ਕੰਟਰੀਜ਼ ਹੈਗੀਆਂ।
Ireland, Canada, U K, Norway, Denmark, Netherland, Iceland, Malta, New Zealand, Australia, ਇਹ ਸਾਰੀ ਕੰਟਰੀਜ਼ ਹੈਗੀਆਂ। ਇਹਦੇ ਵਿੱਚ ਧਰਮ ਦੀ ਧਰਮ ਦੀ ਬੇਅਦਬੀ ਦੇ ਖਿਲਾਫ ਕਾਨੂੰਨ ਬਣਾਏ ਗਏ ਔਰ ਉਹ ਕਾਨੂੰਨਾਂ ਨੂੰ ਰੱਦ ਕੀਤਾ ਗਿਆ। ਅਸੀਂ ਕਾਨੂੰਨ ਬਣਾਉਣ ਦੀ ਗੱਲ ਕਰ ਰਹੇ ਹਾਂ, ਉੱਥੇ ਇਹ ਕਾਨੂੰਨ ਬਣਾ ਕੇ ਰੱਦ ਕੀਤੇ ਗਏ। ਔਰ ਜਿੱਥੇ ਜਿੱਥੇ ਇਹ ਕਾਨੂੰਨ ਲਾਗੂ ਹੈਗੀ ਹੈ, ਉੱਥੇ ਸ਼ਰੀਅਤ ਲਾ, ਯਾਨੀ ਸ਼ਰੀਅਤ ਕਾਨੂੰਨ ਜਿਹੜਾ ਮੁਸਲਿਮ ਕਾਨੂੰਨ ਹੈ ਸਪੈਸੀਫਿਕ, ਉੱਥੇ ਹੀ ਮੌਤ ਦੀ ਸਜ਼ਾ, ਜਿੱਦਾਂ ਹੁਣ ਦੁਬਈ, ਯੂਏਈ ਦੇ ਵਿੱਚ, ਕਈ ਦੇਸ਼ਾਂ ਦੇ ਵਿੱਚ ਇਹ ਵੀ ਸਜ਼ਾ ਹੈਗੀ ਹੈ ਵੀ ਕੋੜੇ ਮਾਰੋ ਪਬਲਿਕ। ਤੁਹਾਨੂੰ ਲੱਗਦਾ ਨਹੀਂ ਕਿ ਵੀ ਅਗਰ ਇਸ ਤਰੀਕੇ ਨਾਲ ਬੇਅਦਬੀ ਹੁੰਦੀ ਹੈ ਤੇ ਮੌਤ ਦੀ ਸਜ਼ਾ ਦੀ ਬਜਾਏ ਇਹਨਾਂ ਨੂੰ ਕੋੜੇ ਮਾਰਿਆ ਜਾਏ? ਪਰ ਦੂਜੇ ਪਾਸੇ ਤੁਸੀਂ ਇਹ ਦੇਖੋ ਕਿ ਕਾਨੂੰਨ ਦੇ ਪ੍ਰੋਵੀਜ਼ਨ ਕਿੱਦਾਂ ਹੈ। ਸਭ ਤੋਂ ਜ਼ਿਆਦਾ ਕਾਨੂੰਨ ਤੁਸੀਂ ਸਖਤ ਬਣਾ ਲਓ, ਲੇਕਿਨ ਇਹਦੀ ਇਹਦੀ ਦੁਰਵਰਤੋਂ ਨੂੰ ਕਿੱਦਾਂ ਰੋਕ ਰੋਕੋਗੇ?